ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ ਸਰਵਣ ਸਿੰਘ ਪੰਧੇਰ। ਅੱਜ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ Punjab ਦੀ ਮੀਟਿੰਗ ਚੰਡੀਗੜ੍ਹ ਕਿਸਾਨ ਭਵਨ ਵਿੱਚ ਹੋਵੇਗੀ। ਜਿਹੜਾ ਮੌਤ ਦਾ ਸਮਝੌਤਾ ਖੇਤੀ ਖੇਤਰ ਲਈ ਮੋਦੀ ਸਰਕਾਰ ਨੇ ਅਮਰੀਕਾ ਨਾਲ ਕੀਤਾ ਵਾ, ਇੱਕ ਤਾਂ ਉਹ ਮਸਲਾ, ਬਿਜਲੀ ਸੋਧ ਬਿੱਲ, ਸੀਡ ਐਕਟ, ਮਨਰੇਗਾ ਮਜ਼ਦੂਰਾਂ ਦੀ ਜਿਹੜੀ ਖਤਮ ਕੀਤੀ ਆ, ਔਰ ਜਿਹੜੇ ਉਨੱਤੀ ਮਜ਼ਦੂਰਾਂ ਦੇ ਹੱਕ ਦੇ ਕਾਨੂੰਨ ਖੋਹ ਕੇ ਚਾਰ ਲੇਬਰ ਕੋਡ ਲਿਆਂਦੇ ਆ, ਔਰ ਸਭ ਤੋਂ ਅਹਿਮ ਗੱਲ ਜਿਹੜਾ ਸ਼ੰਭੂ ਖਨੌਰੀ ਤੇ ਜ਼ਬਰ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਖਦੇੜਿਆ ਗਿਆ, ਜ਼ਬਰ ਕੀਤਾ ਗਿਆ, ਜਿਸ ਕਿਸਮ ਦੀਆਂ Punjab ਸਰਕਾਰ ਨੇ ਸਾਜ਼ਿਸ਼ਾਂ ਰਚੀਆਂ, ਉਸ ਮੋਰਚੇ ਵਿੱਚ ਹੋਏ ਨੁਕਸਾਨ ਦੀ ਭਰਪਾਈ ਤੇ ਉਹਦੇ ਨਾਲ ਜੁੜੀਆਂ ਹੋਈਆਂ ਮੰਗਾਂ, ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਕਰਜ਼ਾ ਮੁਕਤੀ ਆਦਿ ਜਿਹੜਾ ਵਾ ਮੁੱਖ ਏਜੰਡੇ ਹੋਣਗੇ। ਅਗਲੇ ਆਉਣ ਵਾਲੇ ਸਮੇਂ ਵਿੱਚ ਰਣਨੀਤੀ ਉਲੀਕਾਂਗੇ ਵੀ ਕਿਵੇਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਇਹਨਾਂ ਕੇਂਦਰ ਵੱਲੋਂ ਵਿੱਢੇ ਗਏ ਜਾਂ Punjab ਸਰਕਾਰ ਵੱਲੋਂ ਲਿਆਂਦੇ ਜਾ ਰਹੇ ਕਿਸਾਨ ਮਜ਼ਦੂਰ ਵਿਰੋਧੀ ਹਮਲਿਆਂ ਦਾ ਕਿਵੇਂ ਮੁਕਾਬਲਾ ਕਰਨਾ, ਇਹ ਅੱਜ ਦੀ ਮੀਟਿੰਗ ਤੋਂ ਬਾਅਦ ਵੱਡੇ ਐਲਾਨ ਹੋਣ ਦੀ ਸੰਭਾਵਨਾ ਹੈਗੀ। ਧੰਨਵਾਦ।